ਅੱਜ ਬੜੀ ਖੁਸ਼ੀ ਦਾ ਦਿਨ ਹੈ। ਸਾਡੀ ਮੰਦਰ ਸਭਾ ਦੇ ਫਾਊਂਡਰ ਸਵਰਗੀ ਸ਼੍ਰੀ ਜਗਦੀਸ਼ ਬਜਾਜ ਜੀ, ਜਿਨ੍ਹਾਂ ਦਾ ਸਟੈਚੂ ਅੱਜ ਮੰਦਰ ਵਿੱਚ ਲਗਾਇਆ ਗਿਆ ਹੈ, ਔਰ ਇਹ ਸਾਡੇ ਸਾਡੇ ਸਾਰੇ ਜਿੰਨੇ ਵੀ ਮੈਂਬਰ ਆ, ਸਾਰੇ ਸਹਿਯੋਗ ਦੇ ਨਾਲ ਇਹ ਅਸੀਂ ਕੰਮ ਕੀਤਾ ਹੈ। ਸਾਨੂੰ ਫਖਰ ਹੈ ਕਿ ਜਿਨ੍ਹਾਂ ਨੇ ਸਾਡੇ ਸੰਸਥਾਪਕ ਹੈ ਇਹ ਕੰਮ ਸ਼ੁਰੂ ਕਰਾਇਆ, ਅਸੀਂ ਉਹਨਾਂ ਨੂੰ ਯਾਦ ਰੱਖਾਂਗੇ। ਔਰ ਇਸ ਕੜੀ ਦੇ ਵਿੱਚ ਹੀ ਜਿਹੜਾ ਅਸੀਂ ਪਚਵੰਜਾ ਟਰੱਕ ਜਿਹੜਾ ਹੈ ਰਜਾਈਆਂ ਦਾ, ਉਸ ਨਾਲ ਹੀ ਗਰਮ ਪਾਣੀ ਦੀਆਂ ਬੋਤਲਾਂ ਉਹਨਾਂ ਵਾਸਤੇ ਜਿਹੜੇ ਕਿ ਵਿਚਾਰੇ ਬਾਰਡਰ 'ਤੇ ਸਰਦੀ 'ਚ ਝੁਲਸ ਰਹੇ ਆ, ਉਹਨਾਂ ਵਾਸਤੇ ਭੇਜ ਰਹੇ ਆ। ਸਾਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੈ ਵੀ ਇਹ ਜਿਹੜਾ ਸਾਡਾ ਚੋਪੜਾ ਜੀ ਨੇ ਸਾਡਾ ਯੱਗ ਚਾਲੂ ਕਰਵਾਇਆ ਸੀ, ਐਸੇ ਤਰੀਕੇ ਉਹਨਾਂ ਦੇ ਆਸ਼ੀਰਵਾਦ ਨਾਲ ਚੱਲਦਾ ਰਹੇ। ਜੈ ਭਾਰਤ, ਜੈ ਹਿੰਦ।
ਅੱਜ ਮੂਰਤੀ ਸਥਾਪਿਤ ਕੀਤੀ ਗਈ।
ਇਹ ਬਹੁਤ ਖੁਸ਼ੀ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਬਜਾਜ ਸਾਹਿਬ ਨੇ ਆਪਣਾ ਜੀਵਨ ਲਾ ਕੇ ਰਾਸ਼ਨ ਸਮਾਰੋਹ ਸ਼ੁਰੂ ਕੀਤਾ ਸੀ, ਲੋਕਾਂ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਜਿਸ ਨੂੰ ਜਗਤ 'ਚ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ ਅੱਜ। ਮੈਂ ਸਾਰੇ ਮੰਦਰ ਟਰਸਟ ਨੂੰ ਵਧਾਈ ਦਿੰਦਾ ਹਾਂ, ਖਾਸ ਕਰਕੇ ਬਾਊ ਜੀ ਨੇ ਬਿਰਾਜ ਕੇ ਅੱਜ ਉਹਨਾਂ ਦਾ ਮਾਨ ਸਨਮਾਨ ਪਰਿਵਾਰ ਦਾ ਵਧਾਇਆ ਹੈ। ਮੈਂ ਵਡਭਾਗੀ ਹਾਂ, ਇਸ ਮੌਕੇ ਤੇ ਮੈਂ ਵੀ ਸ਼ਾਮਲ ਹਾਂ ਔਰ ਮੈਂ ਆਪਣੀ ਸ਼ਰਧਾ ਬਜਾਜ ਸਾਹਿਬ ਦੇ ਚਰਨਾਂ ਵਿੱਚ ਅਰਪਿਤ ਕਰਦਾ ਹਾਂ ਔਰ ਵਾਅਦਾ ਕਰਦਾ ਹਾਂ ਕਿ ਜੋ ਵੀ ਮੰਦਰ ਮੇਰੇ ਜਿੰਮੇ ਸੇਵਾ ਲਾਏਗਾ, ਹਰ ਵਕਤ ਤਨੋ ਮਨੋ ਧਨੋ ਹਾਜ਼ਰ। ਜੈ ਸ਼੍ਰੀ ਰਾਮ।
ਅੱਜ ਬੜੀ ਖੁਸ਼ੀ ਦਾ ਦਿਨ ਹੈ। ਸਾਡੀ ਮੰਦਰ ਸਭਾ ਦੇ ਫਾਊਂਡਰ ਸਵਰਗੀ ਸ਼੍ਰੀ ਜਗਦੀਸ਼ ਬਜਾਜ ਜੀ, ਜਿਨ੍ਹਾਂ ਦਾ ਸਟੈਚੂ ਅੱਜ ਮੰਦਰ ਵਿੱਚ ਲਗਾਇਆ ਗਿਆ ਹੈ, ਔਰ ਇਹ ਸਾਡੇ ਸਾਡੇ ਸਾਰੇ ਜਿੰਨੇ ਵੀ ਮੈਂਬਰ ਆ, ਸਾਰੇ ਸਹਿਯੋਗ ਦੇ ਨਾਲ ਇਹ ਅਸੀਂ ਕੰਮ ਕੀਤਾ ਹੈ। ਸਾਨੂੰ ਫਖਰ ਹੈ ਕਿ ਜਿਨ੍ਹਾਂ ਨੇ ਸਾਡੇ ਸੰਸਥਾਪਕ ਹੈ ਇਹ ਕੰਮ ਸ਼ੁਰੂ ਕਰਾਇਆ, ਅਸੀਂ ਉਹਨਾਂ ਨੂੰ ਯਾਦ ਰੱਖਾਂਗੇ। ਔਰ ਇਸ ਕੜੀ ਦੇ ਵਿੱਚ ਹੀ ਜਿਹੜਾ ਅਸੀਂ ਪਚਵੰਜਾ ਟਰੱਕ ਜਿਹੜਾ ਹੈ ਰਜਾਈਆਂ ਦਾ, ਉਸ ਨਾਲ ਹੀ ਗਰਮ ਪਾਣੀ ਦੀਆਂ ਬੋਤਲਾਂ ਉਹਨਾਂ ਵਾਸਤੇ ਜਿਹੜੇ ਕਿ ਵਿਚਾਰੇ ਬਾਰਡਰ 'ਤੇ ਸਰਦੀ 'ਚ ਝੁਲਸ ਰਹੇ ਆ, ਉਹਨਾਂ ਵਾਸਤੇ ਭੇਜ ਰਹੇ ਆ। ਸਾਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੈ ਵੀ ਇਹ ਜਿਹੜਾ ਸਾਡਾ ਚੋਪੜਾ ਜੀ ਨੇ ਸਾਡਾ ਯੱਗ ਚਾਲੂ ਕਰਵਾਇਆ ਸੀ, ਐਸੇ ਤਰੀਕੇ ਉਹਨਾਂ ਦੇ ਆਸ਼ੀਰਵਾਦ ਨਾਲ ਚੱਲਦਾ ਰਹੇ। ਜੈ ਭਾਰਤ, ਜੈ ਹਿੰਦ।
ਅੱਜ ਮੂਰਤੀ ਸਥਾਪਿਤ ਕੀਤੀ ਗਈ।
ਇਹ ਬਹੁਤ ਖੁਸ਼ੀ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਬਜਾਜ ਸਾਹਿਬ ਨੇ ਆਪਣਾ ਜੀਵਨ ਲਾ ਕੇ ਰਾਸ਼ਨ ਸਮਾਰੋਹ ਸ਼ੁਰੂ ਕੀਤਾ ਸੀ, ਲੋਕਾਂ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਜਿਸ ਨੂੰ ਜਗਤ 'ਚ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ ਅੱਜ। ਮੈਂ ਸਾਰੇ ਮੰਦਰ ਟਰਸਟ ਨੂੰ ਵਧਾਈ ਦਿੰਦਾ ਹਾਂ, ਖਾਸ ਕਰਕੇ ਬਾਊ ਜੀ ਨੇ ਬਿਰਾਜ ਕੇ ਅੱਜ ਉਹਨਾਂ ਦਾ ਮਾਨ ਸਨਮਾਨ ਪਰਿਵਾਰ ਦਾ ਵਧਾਇਆ ਹੈ। ਮੈਂ ਵਡਭਾਗੀ ਹਾਂ, ਇਸ ਮੌਕੇ ਤੇ ਮੈਂ ਵੀ ਸ਼ਾਮਲ ਹਾਂ ਔਰ ਮੈਂ ਆਪਣੀ ਸ਼ਰਧਾ ਬਜਾਜ ਸਾਹਿਬ ਦੇ ਚਰਨਾਂ ਵਿੱਚ ਅਰਪਿਤ ਕਰਦਾ ਹਾਂ ਔਰ ਵਾਅਦਾ ਕਰਦਾ ਹਾਂ ਕਿ ਜੋ ਵੀ ਮੰਦਰ ਮੇਰੇ ਜਿੰਮੇ ਸੇਵਾ ਲਾਏਗਾ, ਹਰ ਵਕਤ ਤਨੋ ਮਨੋ ਧਨੋ ਹਾਜ਼ਰ। ਜੈ ਸ਼੍ਰੀ ਰਾਮ।